ਅੱਜ ਅਸੀਂ ਕਰਨਾ ਹੈ ਇੰਡਕਸ਼ਨ ਮੋਟਰ ਹੈ ਜਿਹੜੀ, ਉਹਦੇ ਟਰਮੀਨਲ ਚੈੱਕ ਕਰਨੇ ਆ, ਠੀਕ ਹੈ। ਇਹਦੇ ਵਿੱਚ ਹੁੰਦਾ ਕੀ ਹੈ, ਤਿੰਨ ਵਾਈਂਡਿੰਗਾਂ ਹੁੰਦੀਆਂ ਇਹਦੇ ਵਿੱਚ, ਠੀਕ ਹੈ। ਤਿੰਨਾਂ ਵਾਈਂਡਿੰਗਾਂ ਦੇ ਦੋ ਦੋ ਟਰਮੀਨਲ ਹੁੰਦੇ ਆ। ਉਹ ਅਸੀਂ ਪਤਾ ਕਰਨੇ ਆ ਕਿ ਕਿਹੜੇ ਟਰਮੀਨਲ ਕਿਹੜੀ ਵਾਈਂਡਿੰਗ ਦੇ ਆ, ਠੀਕ ਹੈ। ਸਭ ਤੋਂ ਪਹਿਲੇ ਸਾਡੇ ਕੋਲ ਸੀਰੀਜ਼ ਬੋਰਡ ਹੈ, ਉਹਦੇ ਨਾਲ ਅਸੀਂ ਚੈੱਕ ਕਰਦੇ ਹਾਂ। ਸਭ ਤੋਂ ਪਹਿਲੇ ਲਗਾਓ ਸਰ ਇੱਕ ਤਾਰ, ਉੱਪਰਲੇ ਟਰਮੀਨਲ ਨੂੰ ਲਗਾਈ, ਇੱਕ ਲਗਾਈ ਥਲਕੇ ਜਿਹੜੇ ਤਿੰਨ ਟਰਮੀਨਲ ਉਹਦੇ ਵਿੱਚੋਂ ਪਹਿਲੇ ਨੂੰ ਲਗਾਈ ਹੈ। ਬੱਲਬ ਗਲੋ ਨਹੀਂ ਕੀਤਾ, ਅੱਗੇ ਲਗਾਓ। ਹਾਂ, ਹੁਣ ਦੇਖੋ ਥੱਲੇ ਜਿਹੜੇ ਤਿੰਨ ਟਰਮੀਨਲ ਹੈ ਉਹਦੇ ਵਿੱਚੋਂ ਅਸੀਂ ਦੂਸਰੇ ਟਰਮੀਨਲ ਤੇ ਲਗਾਈ, ਬੱਲਬ ਗਲੋ ਕੀਤਾ। ਇਹਦਾ ਮਤਲਬ ਹੈ ਕਿ ਇਹ ਜਿਹੜੇ ਦੋਨੇ ਟਰਮੀਨਲ ਸਾਡੀ ਪਹਿਲੀ ਵਾਈਂਡਿੰਗ ਦੇ ਆ, ਠੀਕ ਹੈ। ਇਹ ਵਾਈਂਡਿੰਗ ਨੂੰ ਅਸੀਂ ਮੰਨ ਲੈਂਦੇ ਹਾਂ A, A winding ਹੋ ਗਈ, ਠੀਕ ਹੈ। ਇੱਕ ਅਸੀਂ ਫਾਈਂਡ ਕਰ ਲਈ। ਇਦਾਂ ਹੀ ਇੱਕ ਤਾਰ ਲਗਾਓ ਉੱਪਰਲੇ ਦੂਸਰੇ ਟਰਮੀਨਲ ਨਾਲ ਤੇ ਦੂਸਰੀ ਤਾਰ ਨੂੰ ਪਹਿਲੇ ਪਹਿਲੇ ਨਾਲ ਲਗਾਓ, ਦੂਸਰੇ ਨਾਲ, ਤੀਸਰੇ ਨਾਲ। ਹੁਣ ਦੇਖੋ ਤੀਸਰੇ ਨਾਲ ਬੱਲਬ ਗਲੋ ਕੀਤਾ ਹੈ, ਇਹਦਾ ਮਤਲਬ ਇਹ ਹੋਈ ਸਾਡੀ ਦੂਸਰੀ ਵਾਈਂਡਿੰਗ। ਦੂਸਰੇ ਨੂੰ ਅਸੀਂ B ਮੰਨ ਲੈਂਦੇ ਹਾਂ, ਠੀਕ ਹੈ। ਹੁਣ ਇਦਾਂ ਹੀ ਇੱਕ ਤਾਰ ਲਗਾਓ ਉੱਪਰਲੇ ਤੀਸਰੇ ਟਰਮੀਨਲ ਨਾਲ, ਹੁਣ ਪਹਿਲੇ ਥਲਕੇ ਪਹਿਲੇ ਨਾਲ। ਹਾਂ, ਦੇਖੋ ਹੁਣ ਜਿਹੜੇ ਅਸੀਂ ਪਹਿਲੇ ਨਾਲ ਲਗਾਇਆ, ਪਹਿਲੇ ਨਾਲ ਹੀ ਗਲੋ ਕਰ ਗਿਆ ਬੱਲਬ, ਇਹਦਾ ਮਤਲਬ ਕਿ ਇਹ ਜਿਹੜੇ ਦੋਨੇ ਟਰਮੀਨਲ ਹੈ ਇਹ ਤੀਸਰੀ ਵਾਈਂਡਿੰਗ ਦੇ ਹੈ, ਠੀਕ ਹੈ। ਇਹ ਸਾਨੂੰ ਹੁਣ ਸਾਰੇ ਟਰਮੀਨਲ ਲੱਗ ਗਏ ਪਤਾ, ਦੋ ਟਰਮੀਨਲ A ਦੇ ਹੈ, ਦੋ B ਦੇ ਹੈ ਤੇ ਦੋ C ਦੇ ਹੈ। ਹੁਣ ਅਸੀਂ ਅੱਗੇ ਇਹਨਾਂ ਨੂੰ ਸਟਾਰ ਡੈਲਟਾ ਇਹਨਾਂ ਦੇ ਕਨੈਕਸ਼ਨ ਕਰਕੇ ਮੋਟਰ ਨੂੰ ਚਲਾ ਸਕਦੇ ਹਾਂ, ਠੀਕ ਹੈ।